ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸੰਤ ਕਾ ਨਿੰਦਕ ਰਾਜ ਤੇ ਹੀਨ, ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਸੰਤ ਕੇ ਨਿੰਦਕ ਕੋ ਸਰਬ ਰੋਗ, ਸੰਤ ਕੇ ਨਿੰਦਕ ਕੋ ਸਦਾ ਬਿਜੋਗ। ਸੰਤ ਕੇ ਨਿੰਦਾ ਦੋਖ ਮਹਿ ਦੋਖ, ਨਾਨਕ ਸੰਤ ਭਾਵੈ ਤਾਂ ਉਸਕਾ ਭੀ ਹੋਏ ਮੋਖ। ਮਿਹਰਾਂ ਦੇ ਮਾਲਕ, ਕਿਰਪਾ ਦੇ ਦਾਤੇ, ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰੀਏ। ਦੋਵੇਂ ਹੱਥ ਜੋੜ ਕੇ ਪਾਤਸ਼ਾਹ ਜੀ ਨੂੰ ਸੀਸ ਝੁਕਾ ਕੇ ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਾਂ ਦੇ ਸਾਈਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਬੜੀ ਬਖਸ਼ਿਸ਼ ਕੀਤੀ। ਸਤਿਗੁਰੂ ਜੀ ਦੀ ਪਾਵਨ ਪਿਆਰੀ ਮਿੱਠੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਨਾਲ ਜੁੜ ਕੇ ਹਾਜ਼ਰੀ ਲਵਾ ਕੇ ਜ਼ਿੰਦਗੀ ਦਾ ਪੰਧ ਜਿਹੜਾ ਹੈ ਇਹਨੂੰ ਸਫਲਿਆਂ ਕਰਨਾ ਸਾਡਾ ਹਮੇਸ਼ਾ ਦੇ ਵਾਸਤੇ ਇਹ ਫਰਜ਼ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਪਾਤਸ਼ਾਹ ਜੀ ਨੇ ਇੱਥੇ ਬੜੀ ਬਖਸ਼ਿਸ਼ ਕੀਤੀ, ਰਹਿਮਤ ਕੀਤੀ ਹੈ। ਮਹਾਰਾਜ ਨੇ ਇੰਨੀ ਕੁ ਕਿਰਪਾ ਕੀਤੀ ਵੀ ਦੁਨੀਆ ਦੇ ਵਿੱਚ ਜਦੋਂ ਆਪਾਂ ਰਹਿੰਦੇ ਹਾਂ ਤੇ ਸਾਡਾ ਸੁਭਾਅ ਜਿਹੜਾ ਹੈ ਅਗਰ ਗੁਰੂ ਆਸ਼ੇ ਦੇ ਮੁਤਾਬਕ ਚੱਲਦਾ ਰਵੇ, ਗੁਰ ਸਿਧਾਂਤ ਦੇ ਮੁਤਾਬਕ ਚੱਲਦਾ ਰਵੇ ਤੇ ਮਹਾਰਾਜ ਕਹਿੰਦੇ ਵੀ ਚੜ੍ਹਦੀ ਕਲਾ ਹੋ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਅਗਰ ਗੁਰੂ ਦੇ ਸਿਧਾਂਤ ਤੋਂ ਟੁੱਟ ਜਾਈਏ, ਗੁਰ ਸਿਧਾਂਤ ਤੋਂ ਬਿਖਰ ਜਾਈਏ, ਹੰਕਾਰੀ ਹੋ ਜਾਈਏ, ਹਉਮੈ ਦੇ ਸ਼ਿਕਾਰ ਹੋ ਜਾਈਏ ਤੇ ਅੱਤ ਔਰ ਅੰਤ ਇਹਨਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ, ਟਿੱਪੀ ਔਰ ਅਦਕ ਦਾ ਹੀ ਫਰਕ ਹੈ, ਅੱਖਰ ਸੇਮ ਹੈ। ਤੇ ਗੁਰੂ ਸਾਹਿਬ ਪਾਤਸ਼ਾਹ ਨੇ ਕਿਹਾ ਕਿਰਪਾ ਕਰਦਿਆਂ ਹੋਇਆਂ ਮਹਾਰਾਜ ਕਹਿੰਦੇ ਵੀ ਤੇਰੇ ਕੋਲੇ ਨਾ ਹਮੇਸ਼ਾ ਜਿਹੜਾ ਜੀਵਨ ਹੈ, ਜ਼ਿੰਦਗੀ ਜਿਹੜੀ ਹੈ, ਗੁਰ ਸਿਧਾਂਤ ਦੇ ਮੁਤਾਬਕ ਅਗਰ ਚੱਲਦੀ ਰਵੇ ਤੇ ਜ਼ਿੰਦਗੀ ਜਿਹੜੀ ਹੈ ਸੁਖਾਲੀ ਹੋ ਜਾਂਦੀ ਹੈ। ਗੁਰ ਸਿਧਾਂਤ ਤੋਂ ਭਟਕਿਆ ਹੋਇਆ ਮਨੁੱਖ ਆਪਣੀ ਸਹੀ ਦਿਸ਼ਾ, ਸਹੀ ਮਾਰਗ ਤੋਂ ਭਟਕ ਕੇ ਜ਼ਿੰਦਗੀ ਆਪਣੀ ਵੀ ਖਰਾਬ ਕਰਦਾ ਹੈ ਤੇ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਕਹਿਰ ਵਰਤਾਉਂਦਾ ਹੈ।
ਜਦੋਂ ਆਪਾਂ ਇਤਿਹਾਸ ਦੇ ਪੰਨਿਆਂ ਨੂੰ ਵੇਖਦੇ ਹਾਂ, ਇਤਿਹਾਸ ਦੇ ਪੰਨਿਆਂ ਨੂੰ ਵਾਚਦੇ ਹਾਂ, ਉਹਨਾਂ ਦੇ ਵਿੱਚੋਂ ਐਸੀਆਂ ਘਟਨਾਵਾਂ ਸਾਨੂੰ ਮਿਲ ਜਾਂਦੀਆਂ ਹਨ, ਐਸੀਆਂ ਸਾਖੀਆਂ ਮਿਲ ਜਾਂਦੀਆਂ ਹਨ ਜਿਨ੍ਹਾਂ ਤੋਂ ਇਹ ਪਤਾ ਲੱਗਦਾ ਹੈ ਵੀ ਰਸਤੇ ਤੋਂ ਭਟਕਿਆ ਹੋਇਆ ਇਨਸਾਨ ਜਿੱਥੇ ਗੁਰੂ ਸਾਹਿਬ ਦੀ ਖੁਸ਼ੀ ਨਹੀਂ ਪ੍ਰਾਪਤ ਕਰਦਾ, ਉੱਥੇ ਲੋਕਾਂ ਦੀਆਂ, ਆਮ ਸੰਗਤਾਂ ਦੀਆਂ, ਉਹਨਾਂ ਦੇ ਮੂੰਹ ਚੋਂ ਨਿਕਲੇ ਹੋਏ ਬੋਲ ਜਿਹੜੇ ਹਨ ਉਹ ਲਾਹਣਤਾਂ ਵੀ ਖੱਟਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਵੱਡੇ ਭਰਾਤਾ ਬਾਬਾ ਪ੍ਰਿਥੀ ਚੰਦ ਜੀ ਹੋਣੀ ਹੈ, ਸੁਪੁੱਤਰ ਹਨ ਗੁਰੂ ਰਾਮਦਾਸ ਮਹਾਰਾਜ ਜੀ, ਪਰ ਖਰਵੇ ਬੋਲ ਬੋਲਦੇ ਹਨ, ਮਾੜੇ ਭੈੜੇ ਮੰਦੀ ਸ਼ਬਦਾਵਲੀ ਬੋਲਦੇ ਹਨ। ਇੱਥੋਂ ਤੱਕ ਨੀਵੇਂ ਪੱਧਰ ਤੇ ਡਿੱਗ ਜਾਂਦੇ ਹਨ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਅਜੇ ਬਚਪਨ ਦੇ ਵਿੱਚ ਹਨ, ਬਾਲ ਅਵਸਥਾ ਵਿੱਚ ਹਨ, ਤੇ ਮਹਾਰਾਜ ਜੀ ਦੇ ਉੱਪਰ ਤਕਰੀਬਨ 3 ਵਾਰੀ ਉਹ ਹਮਲਾ, ਜਾਨਲੇਵਾ ਹਮਲਾ ਕਰਵਾਉਂਦੇ। ਪਰ ਬੜੀ ਦਇਆ ਹੁੰਦੀ ਹੈ ਅਕਾਲ ਪੁਰਖ ਦੀ ਕਿ ਤਿੰਨੋਂ ਵਾਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਸੁਰੱਖਿਅਤ ਤਰੀਕੇ ਦੇ ਨਾਲ ਬਚ ਨਿਕਲਦੇ ਹਨ। ਪਰ ਜਦੋਂ ਸਿੱਖ ਸੰਗਤ ਨੂੰ ਪਤਾ ਲੱਗਦਾ ਹੈ, ਉਹ ਦਾਈ, ਉਹ ਸਪੇਰਾ, ਉਹ ਖਿਡਾਵਾ ਜਿਹੜਾ ਹੈ, ਸਾਰਾ ਕੁਝ ਜਦੋਂ ਆਪਣੇ ਮੂੰਹੋਂ ਬੋਲ ਕੇ ਦੱਸ ਦਿੰਦੇ ਹਨ, ਤੇ ਪ੍ਰਿਥੀ ਚੰਦ ਨੂੰ ਚੱਲੀ ਹੋਈ ਚਾਲ ਦੇ ਕਾਰਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੂੰਹ ਲੁਕਾਉਣਾ ਪੈਂਦਾ ਹੈ। ਅੰਤ ਨੂੰ ਇੰਨੀਆਂ ਲਾਹਣਤਾਂ ਪੈਂਦੀਆਂ ਹਨ ਕਿ ਆਪਣੇ ਸਹੁਰੇ ਪਿੰਡ ਹੇਹਰ ਉੱਥੇ ਪਹੁੰਚਦਾ ਹੈ। ਉੱਥੇ ਪਹੁੰਚ ਕੇ ਕਦੇ ਸੁਲਹੀ ਖਾਨ ਦੇ ਨਾਲ ਯਾਰੀਆਂ ਨਿਭਾਉਂਦਾ ਹੈ, ਗੁਰੂ ਸਾਹਿਬ ਤੇ ਹਮਲੇ ਦੀਆਂ ਵਿਉਂਤਾਂ ਵੀ ਬਣਾਉਂਦਾ ਹੈ ਗੁਰੂ ਅਰਜਨ ਸਾਹਿਬ ਜੀ। ਕਦੇ ਹੇਹਰ ਪਿੰਡ ਦੇ ਵਿੱਚ ਪਹੁੰਚ ਕੇ ਹੂਬਹੂ ਜਿੱਦਾਂ ਸ੍ਰੀ ਦਰਬਾਰ ਸਾਹਿਬ ਇਸੇ ਨਕਸ਼ੇ ਦੇ ਅਧੀਨ ਉੱਥੇ ਗੁਰੂ ਘਰ ਦੀ ਉਸਾਰੀ ਵੀ ਕਰਵਾਉਂਦਾ। ਪਰ ਅਸਲੀਅਤ ਇਹ ਹੈ ਵੀ ਸੱਚ ਅਤੇ ਕੱਚ ਜਿਹੜਾ ਹੈ ਨਾ, ਇਹਦੇ ਵਿੱਚ ਫਰਕ ਹੈ। ਕੱਚ ਚਮਕਦਾਰ ਹੋ ਸਕਦਾ ਤੇ ਸੱਚ ਜਿਹੜਾ ਇਹ ਵੀ ਤਿੱਖਾ ਹੋ ਸਕਦਾ। ਤੁਸੀਂ ਸੱਚ ਬੋਲੋ ਅੱਜ, ਤੁਹਾਡੇ ਆਪਣੇ ਹੀ ਕਈ ਵਾਰੀ ਤੁਹਾਨੂੰ ਛੱਡ ਦੇਣਗੇ। ਇਦਾਂ ਹੀ ਗੁਰੂ ਸਾਹਿਬ ਪਾਤਸ਼ਾਹ ਜੀ ਨੇ ਸੱਚ ਦੀ ਗੱਲ ਲੋਕਾਂ ਦੇ ਸਾਹਮਣੇ ਰੱਖੀ, ਸੱਚ ਨੂੰ ਲੋਕਾਂ ਨੇ ਸਵੀਕਾਰ ਕੀਤਾ ਔਰ ਅੱਤ ਚੱਕਣ ਵਾਲੇ ਦਾ ਅੰਤ ਜਿਹੜਾ ਹੈ ਉਹ ਬੜਾ ਬੁਰਾ ਹੋ ਗਿਆ। ਹੁਣ ਪ੍ਰਿਥੀ ਚੰਦ ਨੂੰ ਅੰਮ੍ਰਿਤਸਰ ਦੇ ਵਿੱਚ ਕੋਈ ਪਹਿਚਾਣਦਾ ਨਹੀਂ ਹੈ, ਲੋਕ ਮੂੰਹ ਨਹੀਂ ਲਾਉਂਦੇ। ਬੇਸ਼ੱਕ ਗੁਰੂ ਸਪੁੱਤਰ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਵੱਡੇ ਭਰਾਤਾ ਹਨ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਤਾਇਆ ਜੀ ਹਨ, ਪਰ ਮਾੜੀਆਂ ਕਰਤੂਤਾਂ ਕਾਰਨ, ਅੱਤ ਚੱਕ ਲੈਣ ਕਾਰਨ ਅੰਤ ਦਾ ਜਿਹੜਾ ਇਹਦਾ ਸਮਾਂ ਹੈ ਬੜਾ ਭੈੜਾ ਹੋ ਜਾਂਦਾ ਹੈ। ਭਾਵ ਕਿ ਅੱਤ ਔਰ ਅੰਤ ਦੇ ਵਿੱਚ ਬਹੁਤਾ ਫਰਕ ਨਹੀਂ। ਲੋਕਾਂ ਨੇ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ, ਅਖੀਰ ਨੂੰ ਆਪਣੇ ਸਹੁਰਿਆਂ ਦੇ ਪਿੰਡ ਜਾ ਕੇ ਉੱਥੇ ਰਹਿائش ਕਰ।
ਹੁਣ ਮਹਾਰਾਜ ਨੇ ਦਇਆ ਕੀਤੀ ਕਿ ਭਾਈ ਇਹ ਗੱਲ ਠੀਕ ਆ, ਸੰਸਾਰ ਦੇ ਵਿੱਚ ਜਦੋਂ ਕਿਸੇ ਦੇ ਕੋਲੇ ਤਾਕਤ ਹੋਵੇ, ਕਿਸੇ ਕੋਲੇ ਪਾਵਰ ਹੋਵੇ, ਕਿਸੇ ਕੋਲੇ ਵੱਡਾ ਅਹੁਦਾ ਹੋਵੇ, ਉਹ ਵੱਡੇ ਅਹੁਦਿਆਂ ਤੇ ਬੈਠ ਕੇ ਭਲਾ ਹੀ ਕਰੇ ਹਮੇਸ਼ਾ, ਨਾ ਕਿ ਅੱਤ ਚੱਕੇ। ਅੱਤ ਚੱਕਣ ਵਾਲੇ ਜਿਹੜੇ ਹਨ ਉਹ ਮਿੱਟੀ ਦੇ ਵਿੱਚ ਰੁਲਦੇ ਗਏ। 14 ਜੰਗਾਂ ਜਿਹੜੀਆਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪਹਾੜੀ ਰਾਜੇ ਇਹਨਾਂ ਦੇ ਨਾਲ ਲੜੀਆਂ, ਮੁਸਲਮਾਨ ਵੀ ਸਨ ਨਾਲ, ਪਰ ਗੁਰੂ ਪਾਤਸ਼ਾਹ ਨੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਹਰੇਕ ਜੰਗ ਨੂੰ ਉਹਦੇ ਉੱਤੇ ਫਤਿਹ ਪਾਈ। ਜਦੋਂ ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਦੀਆਂ 3 ਗ੍ਰਿਫਤਾਰੀਆਂ ਹੋ ਜਾਂਦੀਆਂ, ਲਗਾਤਾਰ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਨਾ ਗੁਰੂ ਸਾਹਿਬ ਜੀ ਦੀਆਂ, 1664 ਵਿੱਚ ਮਹਾਰਾਜ ਨੂੰ ਗੁਰਿਆਈ ਦੀ ਦਾਤ ਮਿਲਦੀ ਹੈ, ਫਿਰ 65 ਵਿੱਚ ਗੁਰੂ ਸਾਹਿਬ ਦੀ ਗ੍ਰਿਫਤਾਰੀ ਪਹਿਲੀ ਹੁੰਦੀ ਹੈ, ਫਿਰ 1670 ਵਿੱਚ, ਅੰਤ ਨੂੰ 1675 ਵਿੱਚ ਅਖੀਰਲੀ ਮਹਾਰਾਜ ਦੀ ਗ੍ਰਿਫਤਾਰੀ ਹੁੰਦੀ ਹੈ। ਫਿਰ ਉਦੋਂ ਸਤਿਗੁਰੂ ਪਾਤਸ਼ਾਹ ਸ਼ਹਾਦਤ ਦਾ ਜਾਮ ਪੀਂਦੇ ਹਨ, ਅਖੀਰਲੀ ਗ੍ਰਿਫਤਾਰੀ। ਪਰ ਸਤਿਗੁਰੂ ਪਾਤਸ਼ਾਹ ਨੇ ਹਾਰ ਨਹੀਂ ਮੰਨੀ, ਨਾ ਗੁਰੂ ਕਲਗੀਧਰ ਮਹਾਰਾਜ ਨੇ ਔਰ ਨਾ ਹੀ ਗੁਰੂ ਤੇਗ ਬਹਾਦਰ ਸਾਹਿਬ ਸ਼ਹਿਨਸ਼ਾਹ ਜੀ ਨੇ। ਅੰਤ ਨੂੰ ਔਰੰਗਜ਼ੇਬ ਦਾ ਉਹ ਜਿਹੜਾ ਤਖਤ ਹੈ, ਜਿਸ ਤਖਤ ਤੇ ਬੈਠ ਕੇ ਉਹ ਹਮੇਸ਼ਾ ਜ਼ੁਲਮ ਕਰਦਾ ਹੈ, ਉਸ ਤਖਤ ਦਾ ਅੰਤ ਐਸਾ ਬੁਰਾ ਹੁੰਦਾ ਵੀ ਔਰੰਗਜ਼ੇਬ ਬਾਦਸ਼ਾਹ ਨੂੰ ਗੁਰੂ ਕਲਗੀਧਰ ਸ਼ਹਿਨਸ਼ਾਹ ਦੇ ਵੱਲੋਂ ਮਿਲਿਆ ਹੋਇਆ ਜਿਹੜਾ ਜ਼ਫਰਨਾਮਾ ਲਿਖਿਆ ਜ਼ਫਰਨਾਮਾ ਮਿਲਦਾ ਹੈ ਨਾ ਜਦੋਂ, ਤੇ ਆਪਣੇ ਕੀਤੇ ਗੁਨਾਹਾਂ ਨੂੰ ਤੱਕਦਾ ਹੈ, ਪੜ੍ਹਦਾ ਹੈ, ਤੇ ਉਹ ਤਖਤ ਤੋਂ ਉੱਠ ਨਾ ਸਕੇ। ਅੱਤ ਚੱਕੀ ਸੀ, ਪਰ ਅੰਤ ਐਸੇ ਭੈੜੇ ਤਰੀਕੇ ਨਾਲ ਹੋਇਆ ਕਿ ਸਤਿਗੁਰੂ ਪਾਤਸ਼ਾਹ ਜੀ ਦੇ ਸਾਹਮਣੇ, ਸਤਿਗੁਰੂ ਪਾਤਸ਼ਾਹ ਜੀ ਦੇ ਅੱਗੇ ਖਲੋਣ ਜੋਗਾ ਨਾ ਰਿਹਾ। ਸੋ ਮਹਾਰਾਜ ਨੇ ਕਿਹਾ ਵੀ ਇਸ ਸੰਸਾਰ ਦੇ ਵਿੱਚ ਗੁਰੂ ਦੀ ਨਿੰਦਿਆ ਕਰਨ ਵਾਲੇ ਬੜੇ ਹਨ, ਗੁਰੂ ਦੇ ਬਾਰੇ ਵਿੱਚ ਮਾੜਾ ਬੋਲਣ ਵਾਲੇ ਬੜੇ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਸੰਤ ਕਾ ਨਿੰਦਕ ਮਹਾ ਅਤ ਤਾਈ, ਅੱਤ ਚੱਕਣ ਵਾਲਾ ਜਿਹੜਾ ਹੈ ਨਾ, ਮਹਾਰਾਜ ਕਹਿੰਦੇ ਵੀ ਉਹ ਬੜਾ ਬੇਵਕੂਫ ਹੈ। ਉਹਨੂੰ ਇਹ ਨਹੀਂ ਪਤਾ ਵੀ ਜਿੰਨੀ ਉਹ ਅੱਤ ਚੱਕਦਾ ਪਿਆ ਹੈ, ਇਸ ਅੱਤ ਦਾ ਨਿਬੇੜਾ ਇੱਕ ਦਿਨ ਗੁਰੂ ਦੀ ਕਚਹਿਰੀ ਵਿੱਚ ਜਾ ਕੇ ਹੋਣਾ ਆ। ਪਰ ਉਹ ਨਿਬੇੜਾ ਐਸਾ ਹੋਵੇਗਾ ਕਿ ਤੇਰੇ ਪੱਖ ਵਿੱਚ ਕੁਝ ਨਹੀਂ ਹੋਵੇਗਾ, ਸਗੋਂ ਤੇਰੇ ਉਲਟਾ ਸਭ ਕੁਝ ਹੋਵੇਗਾ। ਸੁਭਾਵਕ ਹੈ ਨਾ ਵੀ ਜਦੋਂ ਨੇਕ ਕਾਰਜ ਕਦੇ ਕੀਤਾ ਹੀ ਨਹੀਂ ਤੇ ਪੱਖ ਵਿੱਚ ਫਿਰ ਕੌਣ ਖਲੋਵੇਗਾ। ਜੇ ਨਾਮ ਬਾਣੀ ਸੇਵਾ ਸਿਮਰਨ ਕਦੇ ਕੀਤਾ ਹੁੰਦਾ ਤੇ ਸਿਧਾਂਤ ਵੀ ਨਾਲ ਹੀ ਰਹਿਣਾ ਸੀ। ਸੋ ਮਹਾਰਾਜ ਨੇ ਕਿਹਾ ਵੀ ਸੰਤ ਕਾ ਨਿੰਦਕ, ਗੁਰੂ ਦਾ ਨਿੰਦਕ ਜਿਹੜਾ ਹੈ ਉਹ ਬੜਾ ਬੇਵਕੂਫ ਹੈ, ਬੜੀ ਅੱਤ ਚੱਕ ਕੇ ਰੱਖਦਾ ਹੈ, ਪਰ ਅੰਤ ਰੱਤੀ ਭਰ ਦੇ ਸਮੇਂ ਦੇ ਵਿੱਚ ਹੋ ਜਾਣਾ ਹੈ। ਮਹਾਰਾਜ ਨੇ ਕਿਹਾ ਵੀ ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ, ਗੁਰੂ ਦੀ ਨਿੰਦਿਆ ਕਰਨ ਵਾਲਾ ਸੰਸਾਰ ਦੇ ਵਿੱਚ ਕਿਤੇ ਮਾਣ ਨਹੀਂ ਪਾਉਂਦਾ। ਹੁਣ ਗੰਗੂ ਪਾਪੀ ਹੈ, ਧੋਖੇ ਦੇ ਨਾਲ ਸਾਹਿਬਜ਼ਾਦੇ ਨੂੰ ਆਪਣੇ ਘਰੇ ਲੈ ਕੇ ਜਾਂਦਾ, ਮੋਰਿੰਡੇ ਜਾ ਕੇ ਸ਼ਿਕਾਇਤ ਕਰਦਾ ਹੈ ਕਿ ਗੁਰੂ ਸਾਹਿਬ ਦੇ ਮਾਤਾ ਜੀ ਅਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਮੇਰੇ ਗ੍ਰਹਿ ਵਿਖੇ ਹਨ। ਗ੍ਰਿਫਤਾਰੀ ਹੋ ਜਾਂਦੀ ਹੈ। ਅੱਜ ਤੱਕ ਉਸ ਗੰਗੂ ਪਾਪੀ ਨੂੰ ਲਾਹਣਤਾਂ ਪੈਂਦੀਆਂ ਪਈਆਂ। ਸੋ ਐਸਾ ਕੰਮ ਨਾ ਕਰੀਏ ਵੀ ਜਿਹਦੇ ਨਾਲ ਪਛਤਾਉਣਾ ਪਵੇ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। ਭਾਈ ਇਦਾਂ ਦਾ ਕੰਮ ਨਾ ਕਰੀਂ ਜ਼ਿੰਦਗੀ 'ਚ ਕਦੇ ਵੀ ਕਿ ਜਿਹਦੇ ਨਾਲ ਤੈਨੂੰ ਸਦਾ ਸਾਰੀ ਜ਼ਿੰਦਗੀ ਤੈਨੂੰ ਪਛਤਾਵੇ ਦੇ ਹੰਝੂ ਵਹਾਉਣੇ ਪੈਣ। ਸੋ ਮਹਾਰਾਜ ਨੇ ਅੱਗੇ ਦਇਆ ਕੀਤੀ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਵਾਹਿਗੁਰੂ ਦੇ ਮੁਬਾਰਕ ਬਚਨਾਂ ਦੇ ਸਾਹਮਣੇ ਨਿੰਦਕ ਲੋਕ ਜਿਹੜੇ ਹਨ ਉਹ ਟਿਕ ਨਹੀਂ ਪਾਉਂਦੇ। ਟਿਕਣ ਦਾ ਭਾਵ ਹੈ ਵੀ ਕਦੇ ਉਹਨਾਂ ਨੂੰ ਇਹ ਗੁਰੂ ਦੇ ਬਚਨ ਚੰਗੇ ਨਹੀਂ ਲੱਗਦੇ। ਅੱਗੇ ਕਿਹਾ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਮਹਾਰਾਜ ਨੇ ਕਿਹਾ ਵੀ ਗੁਰੂ ਦੀ ਨਿੰਦਿਆ ਕਰਨ ਵਾਲਾ ਬੜਾ ਵੱਡਾ ਹਤਿਆਰਾ ਹੈ। ਹਤਿਆਰੇ ਦਾ ਭਾਵ ਇਹ ਨਹੀਂ ਵੀ ਉਹ ਕਤਲ ਕਰਦਾ, ਸਗੋਂ ਉਹਨੇ ਆਪਣੇ ਅੰਦਰ ਪੰਜ ਚੋਰ ਵਸਾਏ, ਸਿਧਾਂਤ ਦਾ ਕਤਲ ਕਰ ਦਿੱਤਾ। ਮਹਾਰਾਜ ਨੇ ਕਿਹਾ ਵੀ ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਉਹ ਤੇ ਪਹਿਲਾਂ ਹੀ ਮਰਿਆ ਪਿਆ ਵਾ ਗੁਰੂ ਦੇ ਵੱਲੋਂ, ਉਹਨੂੰ ਮਾਰਨ ਦੀ ਕੋਈ ਜ਼ਰੂਰਤ ਨਹੀਂ ਹੈ। ਉਹਨੂੰ ਉਹਦੀ ਹਉਮੈ, ਉਹਦੇ ਹੰਕਾਰ, ਉਹਦੇ ਐਬ ਜਿਹੜੇ ਹਨ ਉਹਨਾਂ ਨੇ ਖਤਮ ਕਰ ਦੇਣਾ। ਹੰਕਾਰੀ ਬੰਦੇ ਨੂੰ ਉਹਦਾ ਹੰਕਾਰ ਲੈ ਬੈਠਦਾ ਹੈ, ਔਗਣਾਂ ਦੇ ਭਰੇ ਬੰਦੇ ਨੂੰ ਉਹਦੇ ਔਗਣ ਲੈ ਬੈਠਦੇ ਨੇ। ਮਹਾਰਾਜ ਨੇ ਕਿਹਾ, ਸੰਤ ਕਾ ਨਿੰਦਕ ਰਾਜ ਤੇ ਹੀਨ, ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਕਦੇ ਸੁੱਖ ਨਹੀਂ ਪਾਉਂਦਾ ਆਪਣੀ ਜ਼ਿੰਦਗੀ 'ਚ, ਰਾਜ ਲੈ ਕੇ ਵੀ। ਹੁਣ ਬਾਦਸ਼ਾਹ ਔਰੰਗਜ਼ੇਬ ਜਿਹੜਾ ਹੈ, ਜਦੋਂ ਉਹਦੀ ਤੁਸੀਂ ਹਿਸਟਰੀ ਪੜ੍ਹਦੇ ਹੋ, ਸਭ ਤੋਂ ਜ਼ੁਲਮੀ ਰਾਜਾ ਹੋਇਆ। ਤਿੰਨ ਭਰਾਵਾਂ ਦਾ ਕਤਲ ਕੀਤਾ, ਤਿੰਨਾਂ ਭਰਾਵਾਂ ਨੂੰ ਉਹਨੇ ਬਿਲਕੁਲ ਲਿਜਾ ਕੇ ਬੈਕ ਤੇ ਸੁੱਟ ਦਿੱਤਾ, ਜ਼ਿੰਦਗੀ ਹਰਾਮ ਕਰ ਦਿੱਤੀ ਉਹਨਾਂ ਦੀ। ਆਪਣੇ ਪਿਤਾ ਸ਼ਾਹਜਹਾਨ ਆਗਰੇ ਦੇ ਕਿਲੇ ਵਿੱਚ ਲਿਜਾ ਕੇ ਕੈਦ ਕਰ ਦਿੱਤਾ। ਔਰ ਸ਼ਾਹਜਹਾਨ ਆਪਣੇ ਪੁੱਤਰ ਔਰੰਗਜ਼ੇਬ ਨੂੰ ਚਿੱਠੀ ਲਿਖਦਾ ਹੈ, ਕਹਿੰਦਾ ਵੀ ਮੈਂ ਇਹਨਾਂ ਨੂੰ ਕਾਫਰ ਕਹਿਣਾ, ਪਰ ਮੈਂ ਸਮਝਦਾ ਕਿ ਉਹ ਕਾਫਰ ਤੇਰੇ ਨਾਲੋਂ ਚੰਗੇ ਹਨ। ਘੱਟੋ ਘੱਟ ਆਪਣੇ ਮਰ ਚੁੱਕੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਰੋਜ਼ ਜਲ ਪਾਣੀ ਅਰਪਿਤ ਕਰਦੇ ਹਨ, ਕਿਉਂਕਿ ਪਾਣੀ ਤੋਂ ਵੀ ਤਰਸਾ ਤਰਸਾ ਕੇ ਔਰੰਗਜ਼ੇਬ ਨੇ ਆਪਣੇ ਪਿਤਾ ਨੂੰ ਮਾਰਿਆ। ਇੰਨਾ ਜ਼ਿਆਦਾ ਬੇਰਹਿਮ ਬੰਦਾ ਕਹਿ ਸਕਦੇ ਹਾਂ। ਰਾਜ ਹਾਸਲ ਕਰਨ ਦੇ ਲਈ ਟਿਕਾਣਾ ਨਹੀਂ, ਖੁਸ਼ੀ ਨਹੀਂ ਰਹੀ ਕਦੇ। ਰਾਜ ਪ੍ਰਾਪਤ ਕਰਕੇ ਵੀ ਭਟਕਦਾ ਹੀ ਰਿਹਾ, ਬਾਦਸ਼ਾਹੀ ਪ੍ਰਾਪਤ ਕਰਕੇ ਵੀ ਭਟਕਦਾ ਰਿਹਾ ਔਰੰਗਜ਼ੇਬ। ਸਕੂਨ ਮਿਲਿਆ ਹੀ ਨਹੀਂ, ਸਕੂਨ ਨਹੀਂ ਮਿਲ ਸਕਿਆ ਔਰੰਗਜ਼ੇਬ ਨੂੰ। ਰਾਜ ਹਾਸਲ ਕਰ ਲਿਆ, ਰਾਜ ਗੱਦੀ ਹਾਸਲ ਕਰ ਲਈ, ਭਰਾਵਾਂ ਦੇ ਨਾਲ ਆਡੇ ਲਾਏ, ਭਰਾਵਾਂ ਨੂੰ ਮੌਤ ਦੇ ਘਾਟ ਉਤਾਰਿਆ, ਪਿਤਾ ਨੂੰ ਕੈਦ ਕਰ ਲਿਆ। ਤੇ ਉਹਦਾ ਪਿਤਾ ਲਿਖਦਾ ਹੈ ਵੀ ਮੈਂ ਇਹਨਾਂ ਨੂੰ ਕਾਫਰ ਸਮਝਦਾ, ਪਰ ਤੇਰੇ ਨਾਲੋਂ ਚੰਗੇ ਹਨ।
ਘੱਟੋ ਘੱਟ ਆਪਣੇ ਮਰ ਚੁੱਕੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਉਹ ਭੋਜਨ ਪ੍ਰਸ਼ਾਦਾ ਤੇ ਛਕਾ ਦਿੰਦੇ ਨੇ ਨਾ। ਬੇਸ਼ੱਕ ਇਹ ਉਹਨਾਂ ਤੱਕ ਨਹੀਂ ਪਹੁੰਚਦਾ। ਸ਼ਾਹਜਹਾਨ ਲਿਖਦਾ, ਮੈਨੂੰ ਪਤਾ ਵਾ ਕਿ ਇਹ ਭੋਜਨ ਪ੍ਰਸ਼ਾਦਾ ਉਹਨਾਂ ਤੱਕ ਪਹੁੰਚਦਾ ਨਹੀਂ, ਪਰ ਫਿਰ ਵੀ ਚੰਗੇ ਹਨ ਵੀ ਉਹ ਗਏ ਹੋਏ ਬਜ਼ੁਰਗਾਂ ਦੀ ਯਾਦ ਦੇ ਵਿੱਚ ਭੋਜਨ ਪ੍ਰਸ਼ਾਦਾ ਛਕਾਉਣ ਦੇ। ਇਹ ਚਿੱਠੀ ਜਦੋਂ ਔਰੰਗਜ਼ੇਬ ਬਾਦਸ਼ਾਹ ਪੜ੍ਹਦਾ, ਕਹਿੰਦਾ ਵੀ ਮੇਰੇ ਪਿਤਾ ਜੀ, ਮੇਰੇ ਅੱਬੂ ਜਾਨ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਸ ਤਖਤ ਉੱਤੇ ਮੈਂ ਬੈਠਾ ਕਦੇ ਤੁਸੀਂ ਇਹਦੇ ਵਾਲੀ ਵਾਰਸ ਸੀ। ਤੇ ਇੱਕ ਬਾਦਸ਼ਾਹ ਦਾ ਸਮਾਂ ਬੜਾ ਕੀਮਤੀ ਹੁੰਦਾ ਹੈ। ਆ ਜਿੰਨਾ ਸਮਾਂ ਤੁਸੀਂ ਮੈਨੂੰ ਚਿੱਠੀ ਲਿਖਣ ਵਾਸਤੇ ਗਵਾਇਆ ਹੈ ਤੇ ਉਹ ਚਿੱਠੀ ਪੜ੍ਹਨ ਦੇ ਲਈ ਮੈਨੂੰ ਸਮਾਂ ਗਵਾਉਣਾ ਪੈ ਗਿਆ, ਇਹ ਬੜਾ ਘਾਟੇ ਦਾ ਸੌਦਾ ਹੈ। ਤੁਸੀਂ ਇਹ ਚਿੱਠੀ ਲਿਖਣ ਵਾਸਤੇ ਜਿਹੜੀ ਸਿਆਹੀ ਵਰਤੀ ਹੈ, ਉਹਦੇ ਵਿੱਚ ਜਿਹੜਾ ਪਾਣੀ ਵਰਤਿਆ ਨਾ, ਘੱਟੋ ਘੱਟ ਮੈਨੂੰ ਪਾਣੀ ਵਾਸਤੇ ਗੱਲ ਕਹਿਣ ਦੀ ਬਜਾਏ ਉਹ ਸਿਆਹੀ ਦੇ ਵਿੱਚ ਵਰਤ ਕੇ ਪਾਣੀ ਜਿਹੜਾ ਤੁਸੀਂ ਬਰਬਾਦ ਕੀਤਾ ਹੈ ਨਾ, ਉਹੀ ਘੁੱਟ ਪੀ ਕੇ ਆਪਣੀ ਪਿਆਸ ਬੁਝਾ ਲਓ। ਰਾਜ ਭਾਗ ਲੈ ਕੇ ਵੀ ਔਰੰਗਜ਼ੇਬ ਬਾਦਸ਼ਾਹ ਸੁੱਖ ਨਹੀਂ ਹਾਸਲ ਕਰਦਾ। ਤਲਵਾਰ ਵਹਾਈ ਸਾਰੀ ਜ਼ਿੰਦਗੀ, ਸਕੂਨ ਜਿਹਨੂੰ ਸਕੂਨ ਕਿਹਾ ਜਾਂਦਾ, ਸਕੂਨ ਨਹੀਂ ਉਹ ਹਾਸਲ ਕਰ ਸਕਦਾ। ਤੇ ਮਹਾਰਾਜ ਨੇ ਕਿਹਾ ਵੀ ਸੰਤ ਕਾ ਨਿੰਦਕ ਰਾਜ ਤੇ ਹੀਨ, ਰਾਜ ਭਾਵੇਂ ਆ ਜਾਵੇ ਛਲ ਕਪਟ ਕਰਕੇ ਦੁਨਿਆਵੀ ਸੁੱਖ ਮਿਲ ਜਾਣ, ਪਰ ਮਨ ਨੂੰ ਸਕੂਨ ਨਹੀਂ ਹੁੰਦਾ। ਤਾਂ ਹੀ ਤੇ ਮਹਾਰਾਜ ਨੇ ਸਿੱਖਾਂ ਨੂੰ ਕਿਹਾ, ਭਾਈ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਿਆ ਕਰੋ, ਉਹਦੇ ਵਿੱਚੋਂ ਦਸਵੰਧ ਕੱਢਿਆ ਕਰੋ, ਪਰ ਦਸਵੰਧ ਦੇਣ ਲੱਗੇ ਇਹ ਵੇਖ ਲਿਆ ਕਰਿਓ ਵੀ ਲੋੜਵੰਦ ਨੂੰ ਹੀ ਦਿੰਦੇ ਪਏ ਹੋ ਨਾ। ਅੱਜ ਕੱਲ੍ਹ ਦਸਵੰਧ ਦੇ ਨਾਮ ਤੇ ਵੀ ਬੜਾ ਢੋਂਗ ਚੱਲਦਾ ਲੋਕਾਂ ਦਾ, ਵੱਖੋ ਵੱਖਰੇ ਲੋਕ ਫਰਾਡ ਕਰਦੇ ਹਨ। ਤੁਸੀਂ ਪੈਸਾ ਭੇਜਦੇ ਹੋ, ਤੁਹਾਡੇ ਪੈਸੇ ਦੀ ਕਈ ਵਾਰੀ ਸਹੀ ਵਰਤੋਂ ਨਹੀਂ ਹੁੰਦੀ, ਕਈ ਵਾਰੀ ਦੁਰਵਰਤੋਂ ਹੋ ਜਾਂਦੀ ਹੈ। ਆਮ ਵੀਡੀਓ ਵੇਖਣ ਨੂੰ ਮਿਲਦੀਆਂ ਨੇ। ਸੋ ਭਾਈ ਆਪਣੇ ਰਿਸ਼ਤੇਦਾਰੀ ਦੇ ਵਿੱਚ ਵੇਖਿਆ ਕਰੋ, ਕੋਈ ਬਿਮਾਰ ਸ਼ਮਾਰ ਹੈ ਉਹਨੂੰ ਦਵਾਈ ਦੇ ਦੇਵੋ। ਕੋਈ ਬੱਚਾ ਪੜ੍ਹਨ ਦਾ ਸ਼ੌਂਕ ਰੱਖਦਾ ਹੈ, ਉਹਦੀ ਪੜ੍ਹਾਈ ਦਾ ਖਰਚਾ ਓਟ ਲਵੋ, ਜਿੰਨੀ ਕੁ ਹੋ ਸਕਦਾ ਵਾ, ਜਿੰਨੀ ਤੁਹਾਡੀ ਸਮਰੱਥਾ ਵਾ ਉਹਨੂੰ ਪੜ੍ਹਾ ਦੇਵੋ। ਇੱਕ ਬੱਚਾ ਪੜ੍ਹੂਗਾ, ਘਰ ਦੀ ਗਰੀਬੀ ਖਤਮ ਕਰ ਦੂਗਾ, ਪੜ੍ਹਿਆ ਲਿਖਿਆ ਬੱਚਾ। ਆਪਣਾ ਆਲਾ ਦੁਆਲਾ ਆਂਢ ਗੁਆਂਢ ਵੇਖੋ, ਉੱਥੇ ਕੋਈ ਲੋੜਵੰਦ ਹੈ ਉਹਦੀ ਮਦਦ ਕਰ ਦਿਓ। ਇਹ ਕੋਈ ਜ਼ਰੂਰੀ ਨਹੀਂ ਵੀ ਅਸੀਂ NGO ਨੂੰ ਕਿਸੇ ਨੂੰ ਪੈਸੇ ਭੇਜਣੇ ਨੇ, ਇਹ ਕੋਈ ਜ਼ਰੂਰੀ ਥੋੜ੍ਹਾ ਵੀ NGO ਜਿਹੜੀਆਂ ਖੁੱਲੀਆਂ ਉਹਨਾਂ ਨੂੰ ਪੈਸੇ ਭੇਜੇ ਜਾਣੇ। ਆਪਣਾ ਆਲਾ ਦੁਆਲਾ ਆਂਢ ਗੁਆਂਢ ਵੇਖੋ, ਉਹਨਾਂ ਨੂੰ ਪੈਸੇ ਭੇਜੋ। ਕੋਈ ਗੁਰੂ ਘਰ ਦਾ ਗ੍ਰੰਥੀ ਸਿੰਘ ਹੈ, ਮਹਾਰਾਜ ਦੀ ਸੇਵਾ ਕਰਨ ਵਾਲਾ, ਗੁਰੂ ਕਾ ਵਜ਼ੀਰ ਜਿਹਨੂੰ ਆਪਾਂ ਕਹਿੰਦੇ, ਅਗਰ ਉਹਦੀ ਹਾਲਤ ਖਸਤਾ ਆ ਤੇ ਗੁਰੂ ਦੇ ਵੱਲੋਂ ਬਖਸ਼ਿਆ ਹੋਇਆ ਦਸਵੰਧ ਜਿਹੜਾ ਹੈ ਉਸ ਗੁਰੂ ਕੇ ਗ੍ਰੰਥੀ ਨੂੰ ਭੇਟ ਕਰੋ। ਉਹਨੂੰ ਤਾਂ ਭੇਟ ਕਰਨਾ ਆ ਕਿ ਤੂੰ ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸੇਵਾ ਕਰਦਾ ਪਿਆ। ਬੜੀਆਂ ਬਾਬਿਆਂ ਨੂੰ ਤੁਸੀਂ ਲਗਜ਼ਰੀ ਗੱਡੀਆਂ ਲੈ ਕੇ ਦੇ ਦਿੱਤੀਆਂ, ਉਹਨਾਂ ਦੇ ਡੇਰੇ ਜਿਹੜੇ ਹਨ ਮਹਿੰਗੇ ਮਹਿੰਗੇ ਹੋਟਲਾਂ ਵਰਗੇ ਹਨ। ਆਓ ਗਰੀਬ ਸਿੱਖਾਂ ਦੀ ਬਾਂਹ ਫੜੀਏ। ਜਿਹੜਾ ਮਹਾਰਾਜ ਨੇ ਸਾਨੂੰ ਦਸਵੰਧ ਦਾ ਇੱਕ ਬੜਾ ਸੋਹਣਾ ਨਿਯਮ ਦਿੱਤਾ ਵਾ, ਉਸ ਨਿਯਮ ਤੇ ਚੱਲਦਿਆਂ ਹੋਇਆਂ ਆਪੋ ਆਪਣੇ ਲਾਗੇ ਛਾਗੇ ਘਰਾਂ ਦੇ ਵਿੱਚ ਵੇਖੀਏ, ਰਿਸ਼ਤੇਦਾਰੀ ਵਿੱਚ ਵੇਖੀਏ, ਕੋਈ ਸਾਡੇ ਲਾਗੇ ਕੋਈ ਬੱਚਾ ਪੜ੍ਹਨ ਵਾਲਾ ਹੈ, ਪੜ੍ਹਨ ਦਾ ਸ਼ੌਂਕ ਰੱਖਦਾ ਵਾ, ਉਹਦੀ ਪੜ੍ਹਾਈ ਦੀ ਜਿੰਨੀ ਕੁ ਸਾਥੀ ਸਾਡੀ ਸਮਰੱਥਾ ਆ, ਉਹਦੇ ਮੁਤਾਬਕ ਆਪਾਂ ਜ਼ਿੰਮੇਵਾਰੀ ਜਿਹੜੀ ਉਹਨੂੰ ਨਿਭਾਈਏ। ਕੋਈ ਗਰੀਬ ਪਰਿਵਾਰ ਚੋਂ ਹੈ, ਉਹ ਆਪਣੀ ਦਵਾਈ ਲੈ ਕੇ ਆਪਣਾ ਸਹੀ ਤਰੀਕੇ ਨਾਲ ਇਲਾਜ ਨਹੀਂ ਕਰਵਾ ਸਕਦਾ, ਉਹਦੀ ਵੀ ਬਾਂਹ ਫੜਨੀ ਸਾਡਾ ਫਰਜ਼ ਆ। ਪਰ ਸਿੱਖ ਦਾ ਇਹ ਵੀ ਫਰਜ਼ ਬਣਦਾ ਵਾ ਵੀ ਜਿਹੜਾ ਗੁਰੂ ਦੀ ਸੇਵਾ ਕਰਨ ਵਾਲਾ ਗ੍ਰੰਥੀ ਸਿੰਘ ਹੈ, ਉਹਦੀ ਵੀ ਅਸੀਂ ਬਾਂਹ ਫੜਨੀ ਹੈ ਸਾਰਿਆਂ ਨੇ ਰਲ ਮਿਲ ਕੇ, ਕਿਉਂਕਿ ਗੁਰੂ ਕਾ ਵਜ਼ੀਰ ਜੁਗੋ ਜੁਗ ਅਟਲ ਪਾਤਸ਼ਾਹ ਦੀ ਸੇਵਾ ਕਰਦਾ ਪਿਆ। ਹਾਂ, ਸੇਵਾ ਦੇਣ ਲੱਗਿਆਂ, ਦਸਵੰਧ ਦੇਣ ਲੱਗਿਆਂ ਕਦੇ ਹੰਕਾਰ ਨਹੀਂ ਲੈ ਕੇ ਆਉਣਾ ਮਨ ਵਿੱਚ। ਇਹ ਕਹਿਣਾ ਵਾ, ਮਹਾਰਾਜ ਵੀ ਤੁਹਾਡੀ ਅਮਾਨਤ ਮੇਰੇ ਕੋਲੇ ਪਈ ਸੀ, ਸਤਿਗੁਰੂ ਪਾਤਸ਼ਾਹ ਤੁਹਾਡਾ ਧੰਨਵਾਦ ਆ ਕਿ ਸੁਰੱਖਿਅਤ ਤਰੀਕੇ ਦੇ ਨਾਲ ਜਿਸ ਜਗ੍ਹਾ ਤੇ ਤੁਹਾਡੀ ਅਮਾਨਤ ਜਾਣੀ ਚਾਹੀਦੀ ਸੀ ਅੱਜ ਪਹੁੰਚ ਗਈ। ਹੰਕਾਰ ਨਹੀਂ ਲੈ ਕੇ ਆਉਣਾ ਬਸ। ਮਹਾਰਾਜ ਨੇ ਕਿਹਾ, ਸੰਤ ਕਾ ਨਿੰਦਕ ਰਾਜ ਤੇ ਹੀਨ, ਸੁੱਖ ਲੈ ਕੇ ਵੀ ਸੁਖੀ ਨਹੀਂ ਮਨ ਕਰਕੇ ਹੋਇਆ ਇਨਸਾਨ, ਜੇ ਉਹਨੇ ਗਲਤ ਤਰੀਕੇ ਦੇ ਨਾਲ ਧਨ ਇਕੱਤਰ ਕੀਤਾ। ਸੰਤ ਕਾ ਨਿੰਦਕ ਦੁਖੀਆ ਅਰ ਦੀਨ, ਸਾਰੀ ਦੁਨੀਆ ਤੋਂ ਉਹ ਦੁਖੀ ਹੈ, ਸਾਰੀ ਦੁਨੀਆ ਤੋਂ ਆਪਣੇ ਆਪ ਨੂੰ ਜ਼ਿਆਦਾ ਉਹ ਦੁਖੀ ਸਮਝਦਾ। ਅੱਗੇ ਮਹਾਰਾਜ ਨੇ ਕਿਹਾ ਵੀ ਸੰਤ ਕਾ ਨਿੰਦਕ ਕੋ ਸਰਬ ਰੋਗ, ਸੰਤ ਕਾ ਨਿੰਦਕ ਕੋ ਸਦਾ ਵਿਜੋਗ। ਮਹਾਰਾਜ ਨੇ ਕਿਹਾ ਵੀ ਸਾਰੇ ਰੋਗ ਨੇ ਉਹਦੇ ਹਿਰਦੇ 'ਚ, ਹਉਮੈ ਦਾ, ਵਿਸ਼ੇ ਵਿਕਾਰਾਂ ਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਰੋਗ ਇਨਸਾਨ ਨੂੰ ਅੰਦਰੋਂ ਤਬਾਹ ਕਰਕੇ ਰੱਖ ਦਿੰਦਾ, ਅੰਦਰੋਂ ਅੰਦਰ ਹੀ ਉਹ ਝੁਰਦਾ ਰਹਿੰਦਾ, ਵਿਜੋਗੀ ਹੋਇਆ ਰਹਿੰਦਾ। ਸਾਹਿਬ ਨੇ ਅੱਗੇ ਕਿਰਪਾ ਕੀਤੀ, ਸੰਤ ਕੀ ਨਿੰਦਾ ਦੋਖ ਮਹਿ ਦੋਖ, ਨਾਨਕ ਸੰਤ ਭਾਵੈ ਤਾਂ ਉਸਕਾ ਭੀ ਹੋਏ ਮੋਖ। ਮਹਾਰਾਜ ਨੇ ਕਿਰਪਾ ਕਰਦੇ ਸਮਝਾਇਆ। ਸਾਹਿਬ ਜੀ ਕਹਿਣ ਲੱਗੇ ਵੀ ਵੱਡਾ ਦੋਸ਼ੀ ਹੈ, ਵੱਡੇ ਗੁਨਾਹਾਂ ਦਾ ਭਾਗੀ ਬਣ ਚੁੱਕਿਆ ਹੈ ਗੁਰੂ ਦੀ ਨਿੰਦਿਆ ਕਰਨ ਵਾਲਾ। ਪਰ ਮਹਾਰਾਜ ਕਹਿੰਦੇ ਵੀ ਜੇ ਕਿਤੇ ਗੁਰੂ ਕਿਰਪਾ ਕਰ ਦੇਵੇ। ਅੰਤ ਵਿੱਚ ਮਹਾਰਾਜ ਨੇ ਗੁਰੂ ਸਾਹਿਬ ਦੇ ਸੁਭਾਅ ਦੀ ਵੀ ਗੱਲ ਕੀਤੀ। ਮਹਾਰਾਜ ਕਹਿੰਦੇ ਵੀ ਜੇ ਕਿਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰ ਦੇਣ ਤੇ ਤੇਰਾ ਵੀ ਪਾਰ ਉਤਾਰਾ ਹੋ ਸਕਦਾ ਹੈ। ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਨੇ ਬੜੀ ਮਿਹਰਬਾਨੀ ਕੀਤੀ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਲੜ ਲਾਇਆ ਹੈ, ਖੰਡੇ ਦੀ ਪੌਲ ਛਕਾਈ ਹੈ। ਖੰਡੇ ਦੀ ਪੌਲ ਛਕਾ ਕੇ ਸਿੱਖ ਨੂੰ ਮਹਾਰਾਜ ਨੇ ਸੰਦੇਸ਼ ਦਿੱਤਾ ਕਿ ਭਾਈ ਤੇਰਾ ਜਨਮ ਅੱਜ ਤੋਂ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਹੈ ਤੇ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਤੋਂ ਸਿਵਾਏ ਕਿਸੇ ਅੱਗੇ ਸਿਰ ਨਹੀਂ ਝੁਕਾਉਣਾ। ਆਓ ਸਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਰਹੀਏ, ਸਤਿਗੁਰੂ ਦੇ ਮੁਬਾਰਕ ਬਚਨਾਂ ਦੇ ਨਾਲ ਸਾਂਝ ਪਾਈਏ ਜੀ। ਸਤਿਗੁਰੂ ਦੀ ਬਖਸ਼ੀ ਹੋਈ ਜਿਹੜੀ ਬਾਣੀ ਹੈ ਉਹਨੂੰ ਪੜ੍ਹਦੇ ਰਹੀਏ, ਸਿਧਾਂਤਕ ਤੌਰ ਤੇ ਪੱਕੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।